ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਵਾਲੇ ਸਾਵਧਾਨ, ਤੁਹਾਡੇ ਨਾਲ ਵੀ ਵੱਜ ਸਕਦੀ ਹੈ ਠੱਗੀ। ਅੱਗੇ ਬੈਂਕਾਂ ਵਿੱਚੋਂ ਪੈਸਾ, ਤੁਹਾਡੇ ਖਾਤਿਆਂ 'ਚੋਂ ਪੈਸਾ ਗਾਇਬ ਹੁੰਦਾ ਸੀ, ਪਰ ਹੁਣ ਇੱਕ ਨਵਾਂ ਰੁਝਾਨ ਚੱਲ ਪਿਆ ਕਿ ਤੁਹਾਡਾ ਕ੍ਰੈਡਿਟ ਕਾਰਡ ਵੀ ਸੇਫ ਨਹੀਂ। ਤਾਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇਸ ਖੇਤਰ ਦੇ ਵਿੱਚ, ਜਿੱਥੇ ਇੱਕ ਪ੍ਰਸਿੱਧ ਫੋਟੋਗ੍ਰਾਫਰ ਨਾਲ ਸਾਢੇ ਪੰਜ ਲੱਖ ਦੀ ਠੱਗੀ ਵੱਜਦੀ ਹੈ ਉਸਦੇ ਕ੍ਰੈਡਿਟ ਕਾਰਡ ਦੇ ਵਿੱਚੋਂ। ਹੋਇਆ ਇਸ ਤਰ੍ਹਾਂ ਕਿ ਫੋਟੋਗ੍ਰਾਫਰ ਨੂੰ ਫੋਨ ਆਉਂਦਾ ਹੈ ਕਿ ਜੀ ਅਸੀਂ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਵਧਾਉਣੀ ਚਾਹੁੰਦੇ ਹਾਂ ਤੇ ਉਸ ਦੇ ਲਈ ਕੁਝ ਪ੍ਰੋਸੈਸ ਹੈ, ਉਸ ਪ੍ਰੋਸੈਸ ਤੋਂ ਬਾਅਦ ਤੁਹਾਨੂੰ ਇੱਕ O T P ਆਏਗਾ, ਤਾਂ ਤੁਸੀਂ ਉਹ O T P ਸਾਡੇ ਨਾਲ ਸ਼ੇਅਰ ਕਰ ਦੇਣਾ ਹੈ ਤੇ ਉਸ O T P share ਕਰਨ ਤੋਂ ਬਾਅਦ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਵੱਧ ਜਾਵੇਗੀ। ਤਾਂ ਅਚਨਚੇਤ ਹੀ ਜਿਹੜਾ ਫੋਟੋਗ੍ਰਾਫਰ ਹੈ, ਉਹਨਾਂ ਦੇ ਝਾਂਸੇ ਵਿੱਚ ਆ ਜਾਂਦਾ ਹੈ ਤੇ ਜਿਉਂ ਹੀ ਉਸ ਨੂੰ O T P ਆਉਂਦਾ ਹੈ, ਤਾਂ ਉਹ O T P ਉਹਨਾਂ ਠੱਗਾਂ ਨਾਲ ਸ਼ੇਅਰ ਕਰ ਦਿੰਦਾ ਹੈ। O T P share ਹੋਣ ਤੋਂ ਹੋਣ ਤੋਂ ਬਾਅਦ ਜਿਹੜਾ ਇੱਕ ਮੈਸੇਜ ਉਸ ਨੂੰ ਹੋਰ ਆਉਂਦਾ ਕਿ ਤੁਹਾਡੇ ਕ੍ਰੈਡਿਟ ਕਾਰਡ ਦੇ ਵਿੱਚੋਂ ਪੰਜ ਲੱਖ ਅਠਾਈ ਹਜ਼ਾਰ ਰੁਪਈਆ ਜਿਹੜਾ ਉਹ ਨ- ਕੱਢਿਆ ਜਾ ਚੁੱਕਿਆ ਹੈ, ਕਢਾਇਆ ਜਾ ਚੁੱਕਿਆ ਹੈ। ਤਾਂ ਇਸ ਤੋਂ ਇਲਾਵਾ ਇਕੱਲਾ ਕ੍ਰੈਡਿਟ ਕਾਰਡ ਨਹੀਂ, ਉਸ ਦਾ ਜਿਹੜਾ ਪਰਸਨਲ ਸੇਵਿੰਗ ਅਕਾਊਂਟ ਆ, ਉਹ ਵੀ ਹੈਕ ਹੋ ਜਾਂਦਾ ਹੈ ਤੇ ਉਹ ਜਲਦੀ ਹਰਕਤ ਵਿੱਚ ਆ ਜਾਂਦਾ ਫੋਟੋਗ੍ਰਾਫਰ ਤੇ ਇਸ ਸੰਬੰਧੀ ਬੈਂਕ ਨੂੰ ਸੂਚਨਾ ਕਰਦਾ ਹੈ, ਕਸਟਮਰ ਕੇਅਰ ਨੂੰ ਸੂਚਿਤ ਕਰਦਾ ਹੈ, ਸਾਈਬਰ ਕ੍ਰਾਈਮ ਨੂੰ ਸੂਚਿਤ ਕਰਦਾ ਹੈ। ਤਾਂ ਇਹ ਇੰਨੀ ਜਲਦੀ ਦੀ ਪ੍ਰਕਿਰਿਆ ਹੋਣ ਦਾ ਫਾਇਦਾ ਇੰਨਾ ਕੁ ਉਸ ਨੂੰ ਹੁੰਦਾ ਹੈ ਕਿ ਉਸ ਦਾ ਜਿਹੜੀ ਇੱਕ ਟ੍ਰਾਂਜੈਕਸ਼ਨ ਹੈ, ਉਹਦੇ ਨਿੱਜੀ ਖਾਤੇ ਵਿੱਚ ਹੋਈ ਹੁੰਦੀ ਹੈ, ਉਹ ਵਾਪਸ ਆ ਜਾਂਦੀ ਹੈ, ਇੱਕ ਦੋ ਹੋਰ ਛੋਟੀਆਂ-ਮੋਟੀਆਂ ਟ੍ਰਾਂਜੈਕਸ਼ਨ ਵਾਪਸ ਆ ਜਾਂਦੀਆਂ, ਪਰ ਜਿਹੜੀ ਪੰਜ ਲੱਖ ਅਠਾਈ ਹਜ਼ਾਰ ਦੀ ਰਾਸ਼ੀ ਹੈ, ਉਹ ਵਾਪਸ ਅਜੇ ਤੱਕ ਨਹੀਂ ਆਈ। ਉਸ ਵੱਲੋਂ ਸਾਰੀ ਚਾਰਾਜੋਈ ਕੀਤੀ ਜਾ ਚੁੱਕੀ ਹੈ, ਲੀਗਲ ਪ੍ਰੋਸੈਸ ਕੀਤਾ ਜਾ ਚੁੱਕਾ ਹੈ, ਪਰ ਉਹ ਸਾਢੇ ਪੰਜ ਲੱਖ, ਭਾਵ ਕਿ ਪੰਜ ਲੱਖ ਅਠਾਈ ਹਜ਼ਾਰ ਦੀ ਰਾਸ਼ੀ ਜਿਹੜੀ ਹੈ, ਉਹ ਕਦੋਂ ਮੁੜੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹ ਵੀਡੀਓ ਤੁਹਾਡੀ ਸੂਚਨਾ ਹਿੱਤ ਬਣਾਈ ਗਈ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਾਥੀਆਂ ਨੂੰ ਸੁਚੇਤ ਕਰੋ ਵੀ ਤੁਹਾਨੂੰ ਇਕੱਲੇ ਬੈਂਕ ਵੱਲੋਂ ਨਹੀਂ, ਕ੍ਰੈਡਿਟ ਕਾਰਡ ਸੰਬੰਧੀ ਵੀ ਤੁਹਾਨੂੰ ਕੋਈ ਅਜਿਹਾ ਮੈਸੇਜ ਆ ਸਕਦਾ ਹੈ। ਤੁਹਾਡੇ ਕ੍ਰੈਡਿਟ ਕਾਰਡ ਵਿਚਲੀ ਰਾਸ਼ੀ ਵੀ ਜਿਹੜੀ ਹੈ, ਉਹ ਕਢਾਈ ਜਾ ਸਕਦੀ ਹੈ, ਉਹ ਖਤਮ ਕੀਤੀ ਜਾ ਸਕਦੀ ਹੈ, ਜਿਸ ਦਾ ਹਰਜਾਨਾ ਤੁਹਾਨੂੰ ਭਰਨਾ ਪੈ ਸਕਦਾ ਹੈ, ਕਿਉਂਕਿ ਤੁਹਾਡੇ ਕ੍ਰੈਡਿਟ ਕਾਰਡ ਵਿੱਚੋਂ ਨਿਕਲੀ ਹੋਈ ਰਾਸ਼ੀ ਜਦੋਂ ਬਿੱਲ ਤੁਹਾਡੇ ਨਾਂ ਤੇ ਬਣਨਾ ਹੈ। ਤਾਂ ਇਸ ਲਈ ਸਤਰਕ ਰਹੋ। ਅੱਜ ਦੇ ਲਈ ਇੰਨਾ, ਫਿਰ ਮਿਲਦੇ ਹਾਂ, ਤਦ ਤੱਕ ਲਈ ਆਪਣੇ ਖਾਦਮ ਸੁਖਮੰਦਰ ਬਰਾੜ ਨੂੰ ਦਿਓ ਇਜਾਜ਼ਤ। ਰੱਬ ਰਾਖਾ।